ਵਿਦੇਸ਼ਾਂ ਦੇ ਵਿੱਚ ਨੌਕਰੀ ਦੀ ਚਾ ਆਖਿਰ ਪੰਜਾਬੀਆਂ ਦੇ ਲਈ ਮੌਤ ਦਾ ਫਰਮਾਨ ਬਣਦੀ ਜਾ ਰਹੀ ਹੈ ਅਜਿਹਾ ਇਸ ਲਈ ਕਹਿਣਾ ਪੈ ਰਿਹਾ ਕਿਉਂਕਿ ਆਜ ਦਿਨ ਦੇਖਿਆ ਜਾ ਰਿਹਾ ਕਿ ਵਿਦੇਸ਼ਾਂ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਗਏ ਮੁੰਡੇ ਜਾਂ ਫਿਰ ਕੁੜੀਆਂ ਦੇ ਕੀਮੇ ਦੇ ਹਾਲਾਤ ਜਿਹੜੇ ਕਿ ਸਾਹਮਣੇ ਆਉਂਦੇ ਨੇ ਜੇਕਰ ਅਸੀਂ ਤਾਜ਼ੇ ਮਾਮਲੇ ਦੀ ਗੱਲ ਕਰੀਏ ਜਿਹਦੇ ਚੱਲਦੇ ਆ ਟੂਰਿਸਟ ਵਿਜ਼ਿਟੇ ਗਏ ਅਜਨਾਲਾ ਦੇ ਪਿੰਡ ਜਗਦੇਵ ਖੁਰਦ ਦੇ ਇੱਕ ਨੌਜਵਾਨ ਨੂੰ ਜ਼ਬਰਦਸਤੀ ਰੂਸ ਦੀ ਆਰਮੀ ਦੇ ਵਿੱਚ ਭਰਤੀ ਕਰਕੇ ਮੌਤ ਦੇ ਮੂੰਹ ਦੇ ਵਿੱਚ ਸੁੱਟ ਦਿੱਤਾ ਗਿਆ ਕਿਸਮਤ ਚੰਗੀ ਸੀ ਕਿ ਪਰਮਾਤਮਾ ਦਾ ਆਸ਼ੀਰਵਾਦ ਸੀ ਕਿ ਇਹ ਨੌਜਵਾਨ 5 ਮਹੀਨੇ ਰਸ਼ੀਆ ਦੀ ਫੌਜ ਵਿੱਚ ਨੌਕਰੀ ਕਰਨ ਅਤੇ 2 ਮਹੀਨੇ ਦੀ ਜੇਲ੍ਹ ਕੱਟਣ ਤੋਂ ਬਾਅਦ ਆਪਣੇ ਘਰ ਕੁਸ਼ਲ ਵਾਪਸ ਆ ਗਿਆ ਸਹੀ ਸਲਾਮਤ ਘਰ ਵਾਪਸ ਆ ਗਿਆ ਤੇ ਵਾਪਸ ਆਉਣ ਤੋਂ ਬਾਅਦ ਇਸ ਸਬੰਧੀ ਪੀੜਤ ਵਿਅਕਤੀ ਸਰਬਜੀਤ ਸਿੰਘ ਨੇ ਆਪਣੇ ਨਾਲ ਬੀਤੀ ਸਾਰੀ ਹੱਡ ਬੀਤੀ ਸੁਣਾਈ ਹੈ ਕਿ ਕਿਵੇਂ ਉਸਦੇ ਨਾਲ ਧੋਖਾ ਹੋਇਆ ਟੂਰਿਸਟ ਵੀਜ਼ੇ ਤੇ ਧੋਖਾ ਕਰਕੇ ਉਸਨੂੰ ਰੋਜ਼ ਦੀ ਆਰਮੀ ਦੇ ਵਿੱਚ ਭਰਤੀ ਕਰਵਾਇਆ ਆਓ ਸੁਣਦੇ ਹਾਂ ਸੋਸ਼ਲ ਜੀ ਮੇਰਾ ਸਰਬਜੀਤ ਸਿੰਘ ਜੀ ਕੰਜੁਰ ਦੇਕਰ ਦੇ ਰਹਿਣ ਵਾਲਾ ਜੀ ਤੇ ਤੁਸੀਂ ਸਾਡੇ ਬੰਦੇ ਬੰਦਾ ਸੋਇਆ ਕੋਈ ਮਤਲਬ ਮਤਿਆਰ ਚਲੋ ਰਸੀਆ ਦਾ ਕੰਮ ਚੱਲਦਾ ਪਿਆ ਉਹਦਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਉਹ ਚੱਲ ਗਈ ਬੱਸ ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਲੈ ਲਈ ਮੋਲ ਸਾਨੂੰ ਖੜੇ ਉੱਥੇ ਜਿੱਥੇ ਜੋਇਨਿੰਗ ਕਰਾਉਂਦੇ ਸੀ ਆਰਮੀ ਦੀ ਤੇ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਹ ਟ੍ਰੇਨਿੰਗ ਦੇ ਗਏ ਸੇਰ ਤੁਮਾਰਕ ਸੁਬਾਹ ਕਨਬੀ ਯੂਕਰੇਨ ਭੇਜਦਾ ਜੀ ਇਹਨਾਂ ਨੇ ਬਿਨਸ ਤੋਂ ਦੇ ਖਾਰਗੀ ਵਾਲੀ ਸਾਈਡੋਂ ਮਕੇਵਗਾ ਸਾਈਡ ਪੰਦੀ ਜੇ ਉੱਤੇ ਫਲਿਆਣਾ ਤੋਂ ਅੱਗੇ ਸੀਗੇ ਅਸੀਂ ਬਿਲਕੁਲ ਫਾਇਰ ਲਾਈਨ ਤੇ ਫਰੰਟ ਲਾਈਨ ਦੇ ਮੈਨੂੰ ਤਾਂ ਲੱਗੇ ਸਤੰਬਰ ਦਾ ਗ੍ਰਹਿ ਜਿਹੀ ਤੇ ਪਹਿਲੇ ਹfte ਦਾ ਬਹੁਤ ਬੁਰਾ ਲੱਗ ਤਾ ਗੁਦਰਿਆ ਜੀ ਸਾਡੇ ਨਾਲ ਗਏ ਕੋਈ ਸਾਥੀ ਸਾਡੇ 57 ਗਿਆ ਦਾ ਵੀ ਗਰਨੇਡ ਚੱਲੇ ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ ਇੱਕ ਸਾਡੇ ਨੜਕਾ ਜਿਹਾ ਸ਼੍ਰੀਕਾਂਤ ਚਲ ਗਰੇ ਮਹਾਰਾਸ਼ਟਰ ਤੋਂ ਉਹੀ ਡੱਤ ਹੋਈਏ ਉਹਨਾਂ ਨਿਕਲੇ ਡੱਤ ਸੀ ਸਾਡੇ ਸਾਹਮਣੇ ਗਿਆ ਅੱਖਾਂ ਦੇ ਉਹ ਮਤਲਬ ਜਾਂਦੇ ਡਰੋਨ ਲੱਗ ਗਿਆ ਜਿੱਦਾਂ ਉਹ ਉਤਨੀ ਮੋਦੀ ਸਾਹਿਬ ਨੇ ਅਗਸਤ ਦੇ ਲੈਣੇ ਜੀ ਦੁਬਾਰਾ ਹੈ ਤਿੰਨ ਚਾਰ ਵਾਰੀ ਕਹਿ ਗਏ 6 ਬਟਾਲੀਆਂ ਦੀ ਸੀ ਇਹ ਜੀ ਪੰਜ ਬ੍ਰਿਗੇਡ ਦੇ ਅੱਗੇ ਦੇ ਤੇ ਜੰਗ ਦੇ ਵਿੱਚ ਉਤਨੀ ਮੋਦੀ ਸਾਹਿਬ ਨੇ ਕਹਿਣ ਦੇ ਇਹਨਾਂ ਨੇ ਕਾਨੂੰ ਵਾਪਸ ਲਾਇਆ ਸਤੰਬਰ ਦੇ ਪਹਿਲੇ ਉੱਤੇ ਉਤੋਂ ਆਣ ਲੱਗੇ ਜੀ ਅਸੀਂ ਜਦਾਂ 27 ਨੂੰ ਟਿੱਕਾਂ ਜੀਆਂ ਵਾਰਸੀਆਂ ਦੇ ਉੱਤੇ ਦੋ ਜੀ ਦੇ ਨਾਲ ਕੁਝ ਖਾਣਾ ਖਾਣ ਆ ਬੈਠੇ ਮੇਰੇ ਨਾਲ ਤੇ ਚਲੋ ਬੁੱਧਵਾਰ ਸਾਰੇ ਮੁੰਲੇ ਆ ਗਏ 27 ਨੂੰ ਉਹ ਖਾਣਾ ਖਾਣੇ ਖਾਣੇ ਵਿੱਚ ਕੁਝ ਮਿਕਸ ਕਰਕੇ ਦੇਉਣਾ ਨੇ ਜੀ ਉਹ ਬੈਗ ਸੀਗਾ ਪੈਸੇ ਸੀਗੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀਗੇ ਸਾਰੇ ਪਾਸਪੋਰਟ ਵਗੈਰਾ ਜੋ ਸੈਲਰੀ ਮਿਲੀ ਸੀ ਆਪਾਂ ਉਹ ਸੈਲਰੀ ਮੇਰੀ ਉਸ ਅਕਾਊਂਟ ਦੀ ਵੀ ਪਈ ਹੈਗੀ ਜੀ ਤੇ ਬਾਅਦ ਵਿੱਚ ਪੁਲਿਸ ਰਿਪੋਰਟ ਕਰਾਣ ਗਿਆ ਉਹਨਾਂ ਨੇ ਉੱਥੇ ਜਦੋਂ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ 2 ਮਹੀਨੇ ਤੇ ਜੇਲ੍ਹ ਰਖਾਈ ਮੇਰੇ ਵੀ ਬਹੁਤ ਜ਼ਿਆਦਾ ਉਹ ਪਰੇਸ਼ਾਨ ਕਰਦੇ ਸੀ ਜਦੋਂ ਤੇ ਕਿ ਦੁਬਾਰਾ ਜੁਆਇਨਿੰਗ ਕਰੋ ਤੇ ਮੈਗੇ ਨਹੀਂ ਦੁਬਾਰਾ ਜੁਆਇਨ ਨਹੀਂ ਅਸੀਂ ਤਾਂ ਕਿ ਉਹ ਵਾਇਰੂਸ ਦੀ ਕਿਰਪਾ ਨਾਲ ਅਸੀਂ ਜਾਣ ਪੜਿਆ ਕਿ ਉੱਥੋਂ ਆਏ ਹਾਂ ਤੇ ਉਸ ਤੋਂ ਬਾਅਦ ਹੀ ਰਿਪੋਰਟ ਕਿੱਦਾਂ ਗਿਆ ਸਾਡੀ ਇਹਨਾਂ ਨੇ ਕੋਈ ਮਤਲਬ ਉਹ ਤੋਂ ਜ਼ਿਆਦਾ ਸਾਡੀ ਪੁੱਛ ਗਏ ਨਹੀਂ ਕਿ ਕੀ ਇਹਨਾਂ ਨੇ ਅਰੇ ਇਹਨਾਂ ਨਾਲ ਤਾਂ ਅਸੀਂ ਲੜਦੇ ਆਏ ਜੀ ਰਸ਼ੀਆ ਵਾਸਤੇ ਤੇ ਖੇਤਰੀ 4 ਤਰੀਕ ਨੂੰ ਜਾਰੀ 4 ਦਸੰਬਰ ਨੂੰ ਜਿੰਨਾ ਵਾਪਸ ਆਣੀ ਕੋ ਦਿੱਲੀ ਉਤਰੇਗੇ ਕਿੱਸੇ ਹਾਲਾਤ ਸੀਗੇ ਉੱਥੇ ਕਿਹਤਰਾ ਵੀ ਜ਼ਿੰਦਗੀ ਹੈਗੀ ਹਾਲਾਤ ਬਹੁਤ ਜ਼ਰਾ ਮੜੀ ਜਦਾਂ ਤੁਸੀਂ ਲਾ ਲੋਗੇ ਮੌਤ ਚਾਰ ਦਿਫਰੇ ਲਾਗੇ ਤਰੀਖ ਦਿੱਤੀ ਸੀਗੀ ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ ਕੀ ਦਿੰਦੇ ਸਰ ਜੀ ਖਾਣੂ ਵੀ ਗਈ ਵਾਰ ਜੀ ਦੇਖੋ ਕੋਈ ਚੌਂਦ ਨੇ ਜੀ ਵਗੈਰਾ ਵਾੜ ਕੇ ਉਹ ਵੀ ਨਾ ਕੋਲੀ ਚੋਲਾ ਨਹੀਂ ਦਿੰਦੇ ਸੀਗੇ ਕਈ ਵਾਰ 36 ਘੰਟੇ ਬਾਅਦ 48 ਘੰਟੇ ਬਾਅਦ ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਵਾਰੀ ਤਕ ਤਕ ਸੀ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ ਪੀਣ ਨੂੰ ਮਤਲਬ ਪਾਣੀ ਜਿਹੜਾ ਸੀ ਉਹ ਪੀਣ ਨੂੰ ਨਹੀਂ ਸੀ ਮਿਲਦਾ ਮੀਂਹ ਦਾ ਪਾਣੀ ਪੀ ਕੇ گزارਾ ਕੀਤਾ ਜੀ ਉੱਥੇ ਉੱਥੇ ਹੀ ਸਰਬਜੀਤ ਦੀ ਮਾਤਾ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਅਜਿਹੇ ਟਰੱਗ ਟ੍ਰੈਵਲ ਏਜੰਟਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਮਰਨ ਲਈ ਸੁੱਟਣ ਵਾਲੇ ਇਨ੍ਹਾਂ ਏਜੰਟਾਂ ਨੂੰ ਸਖਤ ਸਜ਼ਾ ਮਿਲ ਸਕੇ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਆ ਪੁਰਾਣ ਦਾਸ ਨਾਲ ਜਿੰਨੇ ਮੇਰੇ ਬੇਟੇ ਨੂੰ ਘਰ ਲਿਆਉਂਦਾ ਏ ਮੈਨਾਂ ਤੇ ਆਸ ਬਿਲਕੁਲ ਲੱਗ ਬੈਠੀ ਸੀ

ਮੈਂ ਤਾਂ ਬਹੁਤ ਇੰਪੋਰਟੰਟ ਇੰਪੋਰਟੰਟ ਧੰਨਵਾਦ ਕਰਦੀ ਆ। ਪ੍ਰਣਾਣਤ ਪਾਸ਼ਾ ਦਾ ਵੀ ਵੀ ਮਹਾਰਾਜਾ ਸੇ ਪਾਸ਼ਾ ਮੇਰੇ ਪੁੱਤ ਮੇਰੇ ਘਰ ਆਇਆ ਏ। ਉਸ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਤੇ ਮੈਂ ਆਪਣੇ ਨੋ ਨੂੰ ਵੀ ਉਸੇ ਵਾਲੇ ਫੋਨ ਕਰਕੇ ਪੁੱਛਿਆ ਏ। ਵੀ ਪੁੱਤ ਸਾਬੀ ਦਾ ਮੈਨੂੰ ਫੋਨ ਆ ਗਿਆ ਏ। ਸਾਬੀ ਠੀਕ ਆ। ਪਰ ਨਹੀਂ ਬਹੁਤ ਮੁਸ਼ਕਲ ਦਿਨ ਗੱਡੇ ਦੇ। ਰੋ ਰੋ ਕੇ ਰੋ ਰੋ ਕੇ ਤੰਗ ਨਹੀਂ ਲੈ ਲਾਂ ਤੇ ਮੇਰਾ ਇੱਕ ਵਾਰੀ ਪੋਤਰੀ ਵਾਜ ਨਹੀਂ ਸੁਣ ਲਵਾਂ ਮੈਂ ਮੈਂ ਆਪਣੇ ਪੋਤਰੀ ਵਾਜ ਨਹੀਂ ਸੁਣ ਲਵਾਂਗੀ ਨਾ ਬਾਤ ਸੁਣਨ ਨੂੰ ਬਸ ਹੀ ਹੰਮਾਜੀ ਕਾ ਦੇਖਿਆ ਜਾਂਦਾ ਕਿ ਰੋਜੀ ਰੋਟੀ ਕਮਾਉਣ ਦੇ ਵਾਸਤੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਦਾ ਰੁਖ ਕਰਦੇ ਨੇ ਪਰ ਕਈ ਵਾਰ ਟਰੈਵਲ ਏਜੰਟ ਜੋ ਕਿ ਆਪਣਾ ਢਿੱਡ ਭਰਨ ਬਾਰੇ ਸੋਚਦੇ ਨੇ ਤੇ ਮਾਵਾ ਦੇ ਪੁੱਤਾਂ ਤੇ ਧੀਆ ਨੂੰ ਬਾਹਰ ਮਰਨ ਵਾਸਤੇ ਸੁੱਟ ਦਿੰਦੇ ਨੇ ਤਾਂ ਅਜਿਆਂ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੀ رائے ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਸਾਂਝਾ